ਬੀਟਲ ਦੇ ਵਿੱਚ ਮਤਲਬ ਕਿ ਲੰਬੇ ਕੰਨ ਹੋਣਗੇ, ਆਹ ਕਲਰ ਮਿਲੂਗਾ, ਸਿੰਗ ਇਹਦੇ ਤਿੱਖੇ ਹੋਣਗੇ, ਅੱਖਾਂ ਦਾ ਕਲਰ ਆ ਹੋਊਗਾ, ਪੱਕਾ ਰਹੂ ਰਵਾ, ਰਵਾ ਪੱਕਾ ਰਹੂਗਾ ਜਾਣੀ ਵੀ, ਹਨਾ।
ਹਾਂ। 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 ਵਾਹ ਵਾਹ, ਹਾਂ, ਬਸ ਆਹ ਗੱਲ ਹੈ।
ਤੇ ਮਤ ਤੋਂ ਬਾਅਦ ਵੀ ਕੋਈ ਕਿਸਮਾਂ ਹੁੰਦੀਆਂ?
ਹਾਂ, ਆਉਂਦੀਆਂ। ਵਧੀਆ ਬੱਕਰਾ ਹੋਵੇ ਕੋਈ ਦੇਸੀ, ਲੱਖ ਲੱਖ ਦਾ ਵੀ ਵਿਕ ਜਾਂਦਾ, ਦੋ ਦੋ ਲੱਖ ਦਾ ਵੀ ਵਿਕ ਜਾਂਦਾ।
ਹਾਂ, ਅੱਛਾ ਅੱਛਾ, ਉਹ ਜਿਹੜਾ ਕਹਿੰਦੇ ਜੀ ਇਹ ਲੱਖ ਦਾ ਬੱਕਰਾ ਵੀ ਹੈਗਾ।
ਹਾਂ ਹਾਂ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ।
ਅ, ਧੰਨਵਾਦ ਤਾਇਆ ਜੀ, ਤੁਸੀਂ ਸਾਨੂੰ ਆਪਣਾ ਜਿਹੜਾ ਟਾਈਮ ਦਿੱਤਾ, ਕਿਉਂਕਿ ਰਾਤ ਦਾ ਟਾਈਮ ਆ, ਅਸੀਂ ਵੀ ਵੀਡੀਓ ਬਣਾਉਣ ਅ, ਮਤਲਬ ਕਿ ਤੜਕੇ ਫਿਰ ਕੰਮ ਤੇ ਜਾਣਾ ਹੁੰਦਾ।
ਹਾਂ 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 ਹਾਂ।
ਬਾਹਲੀਆਂ ਲੰਬੀਆਂ ਗੱਲਾਂ ਨਾ ਕਰਦੇ, ਆਪਾਂ ਇਹ ਪੁੱਛਦੇ ਹਾਂ ਵੀ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਅ, ਬੱਕਰੀਆਂ ਦਾ ਕੰਮ ਕਰਦੇ ਨੂੰ?
ਮੈਂ ਤਾਂ ਛੋਟੇ ਹੁੰਦੇ ਨਹੀਂ ਚਾਰਦਾ ਮੈਂ ਤਾਂ।
ਅੱਛਾ ਜੀ, ਤਾਂ ਮਤਲਬ ਕਿ ਮੈਂ ਮੈਂ ਕਹਿ ਸਕਦਾ ਵੀ ਅ, ਤੁਸੀਂ ਮੇਰੇ ਤਾਇਆ ਜੀ ਹੋ, ਵੀ ਪੰਜਾਹ ਸਾਲ ਹੋ ਗਏ ਉਸ ਹਿਸਾਬ ਨਾਲ।
ਜ- ਹਾਂ ਹਾਂ, ਪੰਜਾਹ ਤੋਂ ਵੱ- ਵੱਧ ਵੀ ਹੋ ਗਏ ਹੋਣਗੇ।
ਹਾਂ, ਬੰਦਾ ਜਾਂ ਤਾਂ ਬੰਦਾ ਪੜ੍ਹਿਆ ਹੋਵੇ ਤੇ ਜਾਂ ਬੰਦਾ ਕੜਿਆ ਹੋਵੇ, ਹਨਾ, ਕੜੇ ਵੇ ਬੰਦੇ ਦਾ ਵੱਧ ਫਰਕ ਹੁੰਦਾ।
ਹੋਣੇ, ਹਾਂ ਹਾਂ ਹਾਂ। ਵੱਧ ਵੱਧ ਫਰਕ ਪੈਂਦਾ।
ਹਾਂ, ਤੇ ਆਪਾਂ ਬੱਕਰੀਆਂ ਦੇ ਬਾਰੇ ਜਾਣਕਾਰੀ ਲੈਂਦੇ ਹਾਂ ਵੀ ਤੁਹਾਨੂੰ ਜਦੋਂ ਪੰਜਾਹ ਸਾਲ ਹੋ ਗਏ ਤਾਂ ਇਹਦਾ ਮਤਲਬ ਵੀ ਇਹ ਲਾਹੇਵੰਦ ਧੰਦਾ, ਉਹਦੇ 'ਚ ਕੋਈ ਦੋ ਸ਼ੱਕ ਨਹੀਂ ਹੈਗੇ।
ਹਾਂ ਹਾਂ ਹਾਂ
ਅੱਜ ਕੱਲ੍ਹ ਸਾਰੇ ਵੀਡੀਓ ਪਾਉਂਦੇ ਆ, ਮੰਡੀਆਂ ਲੱਗਦੀਆਂ, ਇਹ ਪਹਿਲਾਂ ਵਾਲਾ ਕੰਮ ਤਾਂ ਨਹੀਂ ਰਿਹਾ ਹੈਗਾ।
ਹਾਂ ਹਾਂ, ਪਹਿਲਾਂ ਤਾਂ ਰਿਹਾ ਨਹੀਂ ਹੁਣ।
ਹਾਂ, ਵੀ ਉਹਦੇ ਬਾਰੇ ਵੀ ਜਿਵੇਂ ਆਪਾਂ ਕਹਿ ਦਈਏ ਵੀ ਅ, ਵੀ ਬੱਕਰੀਆਂ ਦਾ ਕੰਮ ਹੀ ਆ ਜੀ, ਬੱਕਰੀਆਂ ਦਾ ਕੰਮ ਬਹੁਤ ਅੱਗੇ ਵੱਧ ਗਿਆ।
ਹੂੰ। ਹਾਂ ਹਾਂ।
ਮਤਲਬ ਕਿ ਮੈਂ ਨਾ ਇਹ ਪੁੱਛਣਾ ਚਾਹੁੰਦਾ ਵੀ ਬੱਕਰੀਆਂ ਦੀ ਵੀ ਕੋਈ ਕਿਸਮ ਹੁੰਦੀ ਹੈਗੀ ਗਾਈਆਂ ਵਾਂਗੂ, ਮੱਝਾਂ ਵਾਂਗੂ
ਨਾ, ਹਾਂ, ਗਾਈਆਂ ਵਾਂਗੂ ਹੁੰਦਾ ਇਹਨਾਂ ਦੀ।
ਕਿਸਮ ਹੁੰਦੀ ਹੈ?
ਹਾਂ, ਬਸ।
ਇਸ ਤੋਂ ਬਾਅਦ ਵੀ ਕੋਈ ਕਿਸਮਾਂ ਹੁੰਦੀਆਂ?
ਹਾਂ, ਆਉਂਦੀਆਂ। ਵਧੀਆ ਬੱਕਰਾ ਹੋਵੇ ਕੋਈ ਦੇਸੀ, ਲੱਖ ਲੱਖ ਦਾ ਵੀ ਵਿਕ ਜਾਂਦਾ, ਦੋ ਦੋ ਲੱਖ ਦਾ ਵੀ ਵਿਕ ਜਾਂਦਾ।
ਹਾਂ, ਅੱਛਾ ਅੱਛਾ, ਉਹ ਜਿਹੜਾ ਕਹਿੰਦੇ ਜੀ ਇਹ ਲੱਖ ਦਾ ਬੱਕਰਾ ਵੀ ਹੈਗਾ, ਉਹਦੀ ਕਿਸਮ ਤੇ ਆ।
ਹਾਂ ਹਾਂ। ਇਹਦੇ ਕਿਸਮਤ ਆ ਹੁਣ ਆਹ ਪਾਠਾ, ਉਹ ਉਹ ਜਿਹੜੀ ਬਕੜੀ ਆ ਉਹ ਦਸ ਦਸ ਹਜ਼ਾਰ ਤੋਂ ਖਾਈ ਨਹੀਂ, ਵੀਹ ਹਜ਼ਾਰ ਤੋਂ ਘੱਟ ਉਹ ਆਹ ਬੱਕਰੀ ਦੀ ਪਾਠਾ ਇੱਕ।
ਅੱਛਾ, ਹਾਂ ਹਾਂ, ਅੱਛਾ ਅੱਛਾ, ਇਹ ਮਤਲਬ ਕਿ ਇਸ ਹਿਸਾਬ ਨਾਲ ਰੇਟ ਹੁੰਦਾ, ਬੱਚਾ ਵਧੀਆ ਹੋਵੇ, ਜਿਹਨੂੰ ਆਪਾਂ ਕਹਿੰਦੇ ਵੀ ਰਵਾ, ਹਨਾ।
ਇਸ ਰੇਟ ਨਾਲ ਬੱਚਾ ਵਧੀਆ ਹੋਵੇ। ਹਰਾ ਬਾਗਾ।
ਮੈਂ ਕਿਹਾ ਵੀ ਅ, ਸਾਰੇ ਅੱਜ ਕੱਲ੍ਹ ਮਤਲਬ ਕਿ ਪਾਉਂਦੇ ਆ ਵੀਡੀਓ, ਪਰ ਮੈਨੂੰ ਉਸ ਹਿਸਾਬ ਤੇ ਜਾਂ ਤਾਂ ਮੈਂ ਨਹੀਂ ਦੇਖੀ ਬਾਹਲੀ ਜ਼ਿਆਦਾ, ਤੇ ਜਾਂ ਮੇਰਾ ਇਹ ਕੋਸ਼ਿਸ਼ ਹੁੰਦੀ ਆ ਵੀ ਮੇਰੇ ਜਿੰਨੇ ਵੀ ਸੱਜਣ ਆ ਗਏ ਉਹਨਾਂ ਨੂੰ ਕੋਈ ਜਾਣਕਾਰੀ ਮਿਲੇ, ਹਨਾ।
ਹੈ। ਹਾਂ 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 ਹਾਂ
ਵੀ ਐਂ ਜਾਣਕਾਰੀ ਨਹੀਂ ਸੀਗੀ ਵੀ ਇਹਨਾਂ ਦੀ ਕਿਸਮ ਜਾਂ ਕੋਈ ਧੰਦਾ ਇਹ ਕਿਵੇਂ ਆਗਾ, ਹਨਾ।
ਹਾਂ, ਧੰਦਾ ਹੈ ਬੱਬਾ।
ਤੇ ਹੁਣ ਤਾਂ ਲੋਨ ਵੀ ਮੈਨੂੰ ਲੱਗਦਾ ਹੋ ਜਾਂਦਾ ਬੱਕਰੀਆਂ ਤੇ।
ਹਾਂ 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 ਹਾਂ।
ਇਹਨਾਂ ਜਿਹੜੀਆਂ ਆਹ ਆਹ ਖੜੀਆਂ ਆਪਣੀਆਂ ਬੱਕਰੀਆਂ, ਇਹਨਾਂ ਚੋਂ ਕਿਹੜੀ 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 ਕਿਸਮ ਆ ਗਈ?
ਆ ਤਾਂ।
ਠੀਕ ਹੈ ਜੀ। ਤੇ ਤਾਈ ਇਹ ਜਿਹੜੀ ਅ, ਬੀਟਲ ਜਾਂ ਪੀਟਰ ਆਪਾਂ ਆਖ ਦਿੰਦੇ ਹੈਗੇ, ਮਤਲਬ ਕਿ ਪਿੰਡਾਂ ਦੇ ਵਿੱਚ ਤਾਂ ਕੋਈ ਗੱਲ ਨਹੀਂ, ਕੋਈ ਬਦਲ ਹੀ ਜਾਂਦਾ ਹੁੰਦਾ ਸੁਭਾਅ ਸ਼ਬਦਾਂ ਦਾ, ਐਡੀ ਕੋਈ ਇਹ ਗੱਲ ਨਹੀਂ ਹੈਗੀ।
ਹੂੰ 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 ਹੂੰ
ਬੀਟਲ ਦੇ ਵਿੱਚ ਮਤਲਬ ਕਿ ਲੰਬੇ ਕੰਨ ਹੋਣਗੇ, ਆਹ ਕਲਰ ਮਿਲੂਗਾ, ਸਿੰਗ ਇਹਦੇ ਤਿੱਖੇ ਹੋਣਗੇ, ਅੱਖਾਂ ਦਾ ਕਲਰ ਆ ਹੋਊਗਾ, ਪੱਕਾ ਰਹੂ ਰਵਾ, ਰਵਾ ਪੱਕਾ ਰਹੂਗਾ ਜਾਣੀ ਵੀ, ਹਨਾ।
ਹਾਂ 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 ਹਾਂ। ਵਾਹ ਵਾਹ, ਹਾਂ, ਬਸ ਆਹ ਗੱਲ ਹੈ।
ਤੇ ਮਤਲਬ ਕਿ ਬਾਕੀ ਕੱਦ ਕਾਠ ਇੱਥੇ ਇਦੋਂ ਵੱਧ ਤਾਂ ਨਹੀਂ ਜਾਂਦੀ ਇਹ ਕਿ ਕੈ ਕੁ ਸਾਲ ਇਹਦੀ ਉਮਰ ਹੁੰਦੀ ਆ?
ਨਾ, ਇਦੋਂ ਵੱਧ ਨਹੀਂ ਜਾਂਦੀ। ਇਹਦੀ ਉਮਰ ਹੁਣ ਦਿੰਦੀ ਹੈਗੀ, ਇਹਦੀ ਜੀ ਉਮਰ ਹੁੰਦੀ ਬਹੁਤ ਸਾਲ ਆ।
ਅੱਛਾ,
ਕਰਦੀ ਕੱਢੀ ਦਾ ਇਹ ਕਿਵੇਂ ਆਪਾਂ ਕੇ ਤੇ ਕਿਵੇਂ ਜਾੜ ਦੇ ਚੱਲਦੀ ਰਹੇ, ਫੇਰ ਨਹੀਂ ਹੁੰਦੀ ਮੌਲੀ ਮਾਲੀ ਇਹ।
ਹੂੰ ਹੂੰ ਆਵਾਜ਼ ਆਈ ਜਾਂਦੀ ਹੈ ਬਾਈ ਜੀ? ਠੀਕ ਹੈ ਜੀ।
ਹਾਂ,
ਤੇ ਦੂਜੀ ਗੱਲ ਇਹ ਹੈ ਵੀਰ ਜੀ ਅ, ਵੀ ਜਿਹੜਾ ਇਹ ਅ, ਕਿੰਨਾ ਤਾਏ ਜੀ ਇਹ ਮਤਲਬ ਕਿ ਕਿੰਨੇ ਵਾਰ ਸਾਲ ਦੇ ਵਿੱਚ ਗੱਭਣ ਹੋ ਜਾਂਦੀ ਹੈ?
ਇਹ ਸਾਲ ਦੇ ਵਿੱਚ ਕਦੋਂ ਮਰਜ਼ੀ ਦੁੱਧ ਰਲਾ ਦੇ, ਉਹਦੀ ਹੋ ਜਾਂਦੀ ਹੈਗੀ, ਭਾਵੇਂ ਛਾਲ ਰੱਖ ਲਾ।
ਅ, ਕਦੋਂ ਮਰਜ਼ੀ, ਮਤਲਬ ਸਮਾਹੀ ਛੇ ਮਹੀਨਿਆਂ ਬਾਅਦ ਦੋ ਕੁ ਵਾਰ ਜਾਂਦੀ ਕਰ ਉਹ ਕਰਦੀ ਹੈਗੀ।
ਹਾਂ, ਛੇ ਮਹੀਨਿਆਂ ਬਾਅਦ ਦੁੱਧ। ਹਾਂ ਹਾਂ,
ਤੇ ਕਿੰਨੇ ਕੁ ਬੱਚੇ ਦੇ ਦਿੰਦੀ ਹੈਗੀ ਇਹ?
ਕਿਤੇ ਕਿਤੇ ਤਾਂ ਦੋ ਦੇ ਦਿੰਦੇ ਆ, ਕਿਤੇ ਇੱਕ ਵੀ ਦਿੰਦੇ ਆ, ਤੇ ਕਿਤੇ ਇਹਦੇ ਮਗਰ ਇੱਕ ਪੱਠ ਆ ਗਈ।
ਹਾਂ, ਆਪਾਂ ਨੂੰ ਆਸ ਹੁੰਦੀ ਹੈ ਦੋ ਬੱਚਿਆਂ ਦੀ, ਬੱਕਰੀ ਦੇ ਵਿੱਚ ਦੋ ਬੱਚਿਆਂ ਦੀ ਆਸ ਹੁੰਦੀ ਹੈ ਆਪਾਂ ਨੂੰ, ਹਨਾ?
ਤੇ ਹਾਂ ਹੁੰਦੀ ਆ। ਹਾਂ ਹਾਂ, ਇਹ ਵੱਡੀ ਗੱਲ ਆ।
ਇਹ ਵੱਡੀ ਗੱਲ ਆ ਤਾਂ ਜੀ, ਕਿਉਂਕਿ ਇਹ ਧਿਆਨ ਰੱਖਣ ਵਾਲੀ ਵੀ ਗੱਲ ਆ ਤਾਂ ਜੀ, ਆਪਾਂ ਅੱਗੇ ਗੱਲ ਕਰਾਂਗੇ ਇਹਦੇ ਤੇ।
ਹਾਂ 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 ਹਾਂ
ਤੇ ਮਿੱਤਰੋ, ਇਹ ਸੀਗੀ ਬੀਟਲ ਜਾਂ ਪੀਟਰ ਕਹਿ ਦਿੰਦੇ ਆ ਜਿਹਦੀ ਆਪਾਂ ਨਸਲ।
ਹਾਂ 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 ਅੰਮ੍ਰਿਤਸਰੀ, ਹਾਂ ਅੰਮ੍ਰਿਤਸਰੀ।
ਆਹ ਹੋ ਗਈ ਆਪਣੀ ਅੰਬਰਸਰੀ, ਹਨਾ ਤਾਈ? ਤੇ ਅੰਬਰਸਰੀ ਦਾ ਮਤਲਬ ਕਿ ਪੂਰਾ ਰੰਗ ਹੀ ਕਾਲਾ ਹੁੰਦਾ ਗਾ, ਪੰਜਾਬ ਦੇ ਵਿੱਚ ਇਹੀ ਚੱਲਦੀ ਆ ਊਂ ਆਮ।
ਹਾਂ, ਪੂਰਾ ਰੰਗ ਕਾਲੇ। ਇਹੀ ਚੱਲਦੇ ਆ ਪੰਜਾਬ ਦੇ ਵਿੱਚ। ਹਾਂ
ਤੇ ਇਹਦੇ ਚ ਕੱਦ ਕੁੱਦ ਇਹਦਾ ਇਦੋਂ ਉੱਤੇ ਜਾਂਦਾ ਗਾ, ਇਹ ਕੱਦ ਉੱਤੇ ਵਾਹਵਾ ਕਰ ਜਾਂਦੀ ਹੈ, ਹਨਾ?
ਹਾਂ, ਹੋਰ ਵੀ ਕਰੂ ਕਰਦੇ ਇਹ।
ਇਹ ਤਾਂ ਕਈ ਵਾਰ ਐ ਲੰਬੀ ਲਾਂਝੀ ਹੁੰਦੀ ਹੈਗੀ, ਦੇਖਣ ਨੂੰ ਵੀ ਸੋਹਣੀ ਲੱਗਦੀ ਹੈਗੀ, ਹਨਾ?
ਹਾਂ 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 ਹਾਂ।
ਤੇ ਆਹ ਜਿਹੜੀ ਇਹ ਹੈਗੀ, ਇਹ ਨਸਲ ਕਿਹੜੀ ਹੈ?
ਇਹ ਨਸਲ ਉਹ ਆਪੇ ਦੂਜੀ ਬੂਰੀ।
ਬੂਰੀ। ਅੱਛਾ, ਬੂਰੀ ਦੱਸਦੇ ਸੀ ਤੁਸੀਂ, ਹਨਾ?
ਹਾਂ,
ਤੇ ਬੂਰੀ ਦਾ ਇਹ ਜਿਹੜਾ ਰਵਾ ਗਾ, ਮਤਲਬ ਕਿ ਇਹ ਕਿੰਨੇ ਵਾਰ ਬੱਚਾ ਉਹ ਕਰਦੀ ਹੈਗੀ ਗਰਭ, ਜਿਹੜਾ ਗਰਭ?
ਇਹ ਐਤਕੀ ਛੇ ਦੋ ਵਾਰੀ ਸੋ ਛੇ ਵੀ ਨਾ ਛੁਪੇ।
ਅੱਛਾ ਜੀ, ਅੱਛਾ।
ਹਾਂ
ਤੇ ਬਾਕੀ ਮਤਲਬ ਕਿ ਅ, ਦੇਖਣ 'ਚ ਇਹ ਵੀ ਬਹੁਤ ਸੋਹਣੀ ਹੈਗੀ, ਥੋੜਾ ਜਿਹਾ ਇਹਦੇ ਵਰਗੋ ਹੀ ਆ ਨਸਲ।
ਹਾਂ, ਦੇ ਦੇਖਣ 'ਚ ਇਹ ਵੀ ਸੋਹਣੀ ਆ।
ਤੇ ਰਵਾ ਇਹਦਾ ਮਤਲਬ ਕਿ ਜੇ ਆਪਾਂ ਮੈਂ ਦਿਖਾਵਾਂ ਥੋੜਾ ਜਿਹਾ, ਇੱਧਰ ਆ ਜਾਓ।
ਹਾਂ ਹਾਂ, ਥਾਂ ਥਾਂ ਥਣ ਦਾ ਚੱਕਿਆ ਵਾ ਇਹਦਾ ਦੁੱਧ।
ਹਾਂ, ਥਣ ਥੋੜੇ ਜਿਹਾ ਥਣ ਦਿਖਾ ਦੇ।
ਹਾਂ, ਥਣ ਦਾ ਚੱਕਿਆ ਬਸ ਇਹਦਾ।
ਹਾਂ, ਅੱਛਾ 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 ਅੱਛਾ। ਕੋਈ ਨਹੀਂ, ਆਪਾਂ ਬਈ ਛੇੜਦੇ ਨਹੀਂ ਥੋੜਾ ਜਿਹਾ ਬਈ, ਅ, ਵੀ ਆਏ ਆ ਕਿ ਗੱਭਣ ਹੈਗੀ, ਜਾਨਵਰ ਡਰਦਾ ਵੀ ਹੁੰਦਾ, ਹਨਾ?
ਇਹ ਇਹ ਇਹਦਾ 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 ਹਾਂ ਹਾਂ, ਇਹਦਾ ਬੈਠੀ ਦਾ ਦੁੱਧ ਨਿਕਲ ਜਾਂਦਾ ਬਸ ਥਣ ਤੋਂ।
ਅੱਛਾ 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 ਅੱਛਾ। ਤੇ ਥੋੜਾ ਜਿਹਾ ਆਪਾਂ ਆਪਦੇ ਵਰਗਾ ਹੀ ਹੁੰਦਾ ਜਾਨਵਰ।
ਹਾਂ
ਤੇ ਅ, ਸਾ- ਮਤਲਬ ਕਿ ਮੈਨੂੰ ਤਾਂ ਖਾਸ ਕਰਦਾ ਆ ਯਾਰ, ਮੈਂ ਬਾਹਲੀ ਵੱਡੀਆਂ ਗੱਲਾਂ ਜੀਆਂ ਨਹੀਂ ਕਰਦਾ, ਹਨਾ?
ਹਾਂ,
ਆਹ ਤਾਂ ਇਹ ਜੀ ਕਿਹੜੀ ਨਸਲ ਹੈਗੀ? ਇੱਧਰ ਆ ਜਾਓ ਮਾੜਾ ਜਿਹਾ, ਅ, ਵੀਰ ਜੀ, ਲਾਈਟ ਲੈ ਕੇ ਆ ਜਾਓ, ਹਨਾ?
ਇਹ ਦੂਜੀ ਹੈਗੀ।
ਅ, ਕਿਹੜੀ?
ਇਹ ਹਾਂ, ਇਹ ਇਹ ਚੰਗੇ ਦੇ ਉਹ ਬਾਹੂ ਆ ਗਈ ਪੀਟਰ ਤੋਂ ਦੂਜੀ ਹੋ ਗਈ।
ਆ ਜਾ ਮੇਰਾ ਪੁੱਤ। ਹਾਂ, ਸਿੰਘ ਸਿੰਘਾਂ ਦਾ ਥੋੜਾ ਜਿਹਾ ਫਰਕ ਦਿਖਾਉਂਦੀ ਆ।
ਚੰਗਾ ਥੋੜਾ ਜਿਹਾ ਫਰਕ ਦਿਖਾਉਂਦੇ ਆ ਪੀਟਰ ਚ।
ਹਾਂ, ਲੈ ਵੀਰੇ, ਸਾਥ ਦਿੱਤਾ ਹੈਗਾ ਇਹਨੇ ਵੀ ਆਪਣਾ।
ਹਾਂ, ਦੇ ਦੇਸੀ ਪਾਣ ਚਾਹੇ ਮਾੜੀ ਜੀ।
ਉੱਠ। ਅੱਛਾ ਅੱਛਾ। ਇਹਦੇ ਚ ਨਾ ਇਹ ਥੋੜਾ ਜਿਹਾ ਡਰਦੀ ਆ, ਅਸਲ ਦੇ ਵਿੱਚ ਰੰਗ ਹੀ ਬੜਾ ਸੋਹਣਾ ਹੈਗਾ ਇਹਦਾ ਰਵੇ ਦਾ।
ਹਾਂ
ਰਵੇ ਤੇ ਉਹ ਦੇਖਿਓ ਨਾ ਰਵਾ ਤੁਸੀਂ ਜਿਹੜਾ ਮਤਲਬ ਕਿ ਦੇਖਦੇ ਆ ਆਪਾਂ, ਤੇ ਵੀ ਇਹ ਰਵੇ ਦੇ ਵਿੱਚ ਇਹਦਾ ਜਿਹੜਾ ਅਹ, ਸਿੰਘ ਆਗੇ ਤੇ ਕੰਨਾਂ ਦਾ ਫਰਕ ਹੈਗਾ ਇਹਦੇ ਨਾਲ ਪੀਟਰ ਦਾ, ਠੀਕ ਹੈ?
ਹਾਂ ਹਾਂ ਹੱਟ। ਹਾਂ ਹਾਂ ਹਾਂ
ਤੇ ਬਾਕੀ ਅਹ, ਮੂੰਹ ਦਾ ਫਰਕ ਹੈਗਾ ਥੋੜਾ ਜਿਹਾ ਉਹਦੇ ਨਾਲ, ਪੂਰਾ ਹੀ ਸਾਫ ਹੈਗਾ।
ਹਾਂ ਹਾਂ ਹਾਂ
ਆਹ ਨਸਲ ਕਿਹੜੀ ਹੈ ਦੇਸੀ ਪਣ ਚ ਉਹਦੇ ਚ ਉਹ ਵੱਡਾ ਜੀ?
ਹਾਂ, ਉਹਦੀ ਮਾਂ ਆ ਗਈ।
ਅੱਛਾ, ਉਹਦੀ ਮਾਂ ਆ ਗਈ, ਇਹ ਉਹਦਾ ਬੱਚਾ ਹੈਗਾ।
ਹਾਂ ਹਾਂ, ਉਹਦਾ ਬੱਚਾ ਹੈਗਾ। ਹਾਂ
ਅੱਛਾ, ਬਾਕੀ ਨਾ ਤਾਂ ਜੀ ਤੁਹਾਨੂੰ ਪੰਜਾਹ ਸਾਲ ਦੀ ਉਮਰ ਹੋ ਗਈ, ਹਨਾ?
ਹੂੰ, ਹਾਂ, ਚਾਰ ਦਿਨ
ਵੀ ਹਾਂ ਬਿਲਕੁਲ। ਤੇ ਬੰਦਾ ਕਹਿੰਦਾ ਹੁੰਦਾ ਵੀ ਸਾਰੀ ਉਮਰ 'ਚ ਨਹੀਂ ਬਣਦਾ ਹੁੰਦਾ ਕਾਰੀਗਰ, ਤੇ ਇਸ ਕਰਕੇ ਬਾਈ ਕੋਈ ਕਮੈਂਟ ਨਾ ਮਾੜਾ ਕਰਿਓ, ਹਨਾ?
ਹਾਂ ਬਣਦਾ ਹੁੰਦਾ। ਹਾਂ
ਅਸੀਂ ਭੋਲੇ ਭਾਲੇ ਬੰਦੇ ਦੇ ਨਾਲ ਹੀ ਗੱਲਾਂ ਬਾਤਾਂ ਕਰਦੇ ਹਾਂ, ਸਾਡੀ ਆਪ ਦੀ ਖੁਦ ਦੇ ਜਿੰਨਾ ਹੈਗਾ ਮਾਲ ਹੈਗਾ ਸਾਡੇ ਤਾਇਆ ਜੀ ਦਾ।
ਹਾਂ
ਤੇ ਬਾਕੀ ਆਏ ਹੈਗਾ ਵੀ ਤਾਇਆ ਜੀ, ਮੈਂ ਖੁਰਾਕ ਬਾਰੇ ਪੁੱਛਣਾ ਚਾਹੁੰਦਾ, ਖਾਸ ਕਰ ਉਦੋਂ ਖੁਰਾਕ ਜਦੋਂ ਬੱਕਰੀ ਸੂੰਦੀ ਹੈਗੀ, ਸੂਣ ਦਾ ਟਾਈਮ ਹੋਵੇ ਉਹਦਾ, ਕੀ ਖੁਰਾਕ ਦੇਣੀ ਚਾਹੀਦੀ ਆ ਜਾਂ ਕੀ ਖੁਰਾਕ ਦੇ ਤੁਸੀਂ ਨਤੀਜੇ ਦੇਖਿਆ ਚੰਗੀ ਦੇ, ਚੰਗੀ ਮਾੜੀ ਦੇ ਦੋਨਾਂ ਦੇ?
ਹਾਂ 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 ਉਹ ਹਾਂ ਮੱਕ ਹਾਂ, ਮੱਕੀ, ਛੋਲੇ, ਕਣਕ ਅਤੇ ਫੀਡ
ਹੂੰ। ਛੋਲੇ, ਕਣਕ, ਤਾਂ ਜੀ ਕਣਕ ਜਿਹੜੀ ਹੈਗੀ, ਕਣਕ ਹੱਦ ਤੋਂ ਵੱਧ ਤਾਂ ਨਹੀਂ ਪਾਉਣੀ ਚਾਹੀਦੀ?
ਨਾ ਨਾ, ਇੱਕ ਕੌਲੀ ਬਾਟੀ ਬਾਟੀ।
ਓ ਹੋ ਹੋ, ਮਤਲਬ ਕਿ ਐਡੇ ਵੱਡੇ ਜਾਨਵਰ ਆ ਫਿਰ ਵੀ ਇੱਕ ਵਾਟੀ।
ਹਾਂ, ਇੱਕ ਬਾਟੀ।
ਕੀ ਕੀ ਹਿਸਾਬ ਨਾਲ ਦਿੰਦੇ ਹੋ ਤੁਸੀਂ ਤੁਸੀਂ ਆਪਦੇ ਹਿਸਾਬ ਨਾਲ?
ਇਹ ਹਿਸਾਬ ਨਾਲ ਬਾਟੀ ਬਾਟੀ ਪਾ ਦਿੰਦੇ ਹੈਗੇ, ਫਿਰ ਉਹ ਫਿਰ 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 ਫੁੱਲਦੀ ਨੀ ਪਾਣੀ ਪੀ ਕੇ।
ਦਿਨ ਚ ਦੀ ਦਿਨ ਚ ਦੀ ਕਿੰਨੇ ਕੁ ਵਾਰੀ?
ਹਾਂ, ਦਿਨ ਚ ਨਾ, ਦਿਨ ਚ ਨੀ, ਕੇਰਾ ਕੇਰਾ ਪਾ ਕੇ ਮੁੱਠੀ ਅਹ, ਕੋਈ ਬਾਟੀ ਬਾਟੀ।
ਮੁੱਠੀ ਮੁੱਠੀ ਜੀ ਕਿਰਾਂ, ਤੇ ਬਾਕੀ ਤਾਂ ਚਰਦੀਆਂ ਜਾਣੀ ਦੀ ਖੇਤਾਂ 'ਚ।
ਹਾਂ, ਮੁੱਠੀ ਮੁੱਠੀ ਪਾ ਕੇ। ਚੱਲ ਚੱਲ ਖੇਤਾਂ ਚੱਲ, ਖੇਤਾਂ 'ਚ ਚਰਾਉਣੇ।
ਤੁਸੀਂ ਤਾਂ ਬਾਕੀ ਖੇਤਾਂ 'ਚ ਹੀ ਚਰਾਉਂਦੇ ਹੋ ਖੁੱਲੀ।
ਹਾਂ,
ਬਾਕੀ ਇਹ ਤਾਂ ਹੈਗਾ ਗਾ ਜਿਹੜਾ ਊਂ ਤਾਂ ਚਲੋ ਫਾਰਮਾਂ ਵਗੈਰਾ ਦੀ ਤਾਂ ਅਲੱਗ ਫੀਡ ਹੋਊ, ਜਿਹੜੀ ਆਪਣੀ ਹੈਗੀ ਉਹ ਵੱਖਰੀ ਹੈ।
ਉਹ ਵੱਖ ਰਹਿ ਗਈ। ਹਾਂ
ਕਿਉਂਕਿ ਘਰ ਦੀਆਂ ਜਿਹੜੀਆਂ ਬੱਕਰੀਆਂ ਤਾਂ ਜੀ ਮੈਂ ਆਪ ਦੇਖੀਆਂ ਹੈਗੀਆਂ, ਇਹ 'ਚ ਦੋ ਗੱਲਾਂ ਨਿਕਲਦੀਆਂ ਹੈਗੀਆਂ।
ਹਾਂ, ਬਾਹ ਬਾਹ। ਹਾਂ ਹਾਂ,
ਇੱਕ ਤਾਂ ਖੁਰਾਕ ਦਾ ਸੂਣ ਵੇਲੇ ਨਹੀਂ ਪਤਾ ਲੱਗਦਾ, ਜਾਂ ਆਪਣੇ ਘਰੇ ਪਾਈ ਪਈ ਹੁੰਦੀ ਆ ਕਈ ਵਾਰ ਖੁੱਲੀ ਕਣਕ, ਗਿੱਲੀ ਰੱਖ ਦਿੰਦੇ ਆ ਇਸ ਉੱਤੇ ਆਪਾਂ, ਮਤਲਬ ਕਿ ਗਿੱਲੀ ਨੂੰ ਸੁਕਾਉਣ ਬਾਰੇ, ਕਿਉਂ ਅਪ੍ਰੈਲ ਚੱਲਦੀ ਹੈਗੀ ਜਾਂ ਹੋਰ ਆ, ਉਹ ਕਈ ਵਾਰ ਘਰੇ ਬੱਕਰੀ ਖੁੱਲੀ ਹੁੰਦੀ ਆ, ਬੱਕਰੀ ਹੱਦ ਤੋਂ ਵੱਧ ਖਾ ਜਾਂਦੀ ਆ, ਉਹ ਉਸ ਟਾਈਮ ਮਤਲਬ ਕਿ ਫੁੱਲ ਜਾਂਦੀ ਹੈ, ਇਹ ਕਾਰਨ ਉਹ ਮਰ ਜਾਂਦੀ ਹੈਗੀ, ਇਹ ਚੱਕਰ ਹੈਗਾ।
ਕਣਕ। ਹਾਂ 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 ਹਾਂ, ਫੁੱਲ ਜਾਂਦੇ ਆ, ਉਹ ਮਰ ਜਾਂਦੇ ਆ ਫਿਰ। ਹਾਂ ਹਾਂ
ਬਾਕੀ ਤਾਂ ਜੀ ਜਿਹੜਾ ਮਤਲਬ ਕਿ ਤੁਸੀਂ ਕੋਈ ਇਹੋ ਜਿਹਾ ਕੇਸ ਦੇਖਿਆ ਹੋਵੇ, ਜਿਵੇਂ ਤੁਸੀਂ ਦੱਸਦੇ ਹੋ ਦੋ ਵਾਰ, ਕਈ ਵਾਰ ਦੋ ਬੱਚੇ ਵੀ ਹੁੰਦੇ ਆ ਤੇ ਕਈ ਕ-
ਹਾਂ, ਇੱਕ ਬੱਚਾ ਬ- ਇੱਕ ਬੱਚਾ ਮਰਿਆ ਵਾ ਹੁੰਦਾ, ਇੱਕ ਬੱਚਾ ਜਿਉਂਦਾ ਹੁੰਦਾ।
ਅੱਛਾ।
ਆਹ ਬੱਕਰੀ ਦੇ ਵੀ ਕੱਢੇ ਅਸੀਂ ਐਤਕੀ।
ਅੱਛਾ ਅੱਛਾ।
ਉਹ ਪੱਠ ਜਿਉਂਦੀ ਸੀਗੀ ਤੇ ਇੱਕ ਬ- ਬੱਕਰਾ ਮਰਿਆ ਵਾ ਸੀ।
ਹਾਂ, ਤੇ ਕਈ ਵਾਰ ਤਾਂ ਇਹ ਪਤਾ ਨਹੀਂ ਲੱਗਦਾ ਹਨਾ।
ਹਾਂ, ਛੋਟੀ ਛੋਟੀ ਬਾਤ ਕੋਈ ਬੱਕਰੀ ਬੁੱਕਰੀ ਟੱਕਰ ਟੁੱਕਰ ਮਾਰਦੀ ਆ, ਐ ਹੋ ਜਾਂਦਾ।
ਅੱਛਾ, ਤੇ ਕਈ ਵਾਰ ਤਾਂ ਜੀ ਹੁਣ ਦੂਜੇ ਬੱਚੇ ਦਾ ਪਤਾ ਨਹੀਂ ਲੱਗਦਾ ਹਨਾ, ਕਈ ਵਾਰ ਐਵੇਂ ਨੁਕਸਾਨ ਆ ਜਾਂਦਾ ਹਨਾ।
ਹਾਂ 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 ਹਾਂ, ਪਾ ਪਾਣੀ ਪੂਣੀ ਮੂੰਹ 'ਚ ਪਾ ਜਾਂਦਾ ਬੱਚੇ ਦੇ, ਜੇ ਜੇ ਛੇਤੀ ਨਾ ਛੂਪੇ ਐ।
ਅੱਛਾ, ਰੱਬ ਦੇ ਰੰਗ ਆ ਹਨਾ, ਦੇਖ ਲੈ ਇਹਦਾ ਇਹ ਤਾਂ ਟਕਿਆ ਢੋਲ ਹੈਗਾ ਹਨਾ, ਉਹਦੇ ਚ ਕੀ ਉਹਨੇ ਸਾਰੀ ਜ਼ਿੰਦਗੀ ਬਖਸ਼ਣੀ ਹੈਗੀ।
ਰੱਬ ਦੇ ਰੰਗ ਆ। ਇਹ ਟਕਾ ਢੋਲਾ ਕਜਰਾ। ਹਾਂ, ਇਹ ਕਜਰਾ ਦਾ ਬਾੜਾ ਕਰ ਗਿਆ ਤਾਂ ਪਾਰ ਆ।
ਹੋ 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 ਨਾ ਤਾਈ, ਇੰਨਾ ਮੈਨੂੰ ਗੱਲ ਕਰਕੇ ਚੰਗਾ ਲੱਗਿਆ ਤੇ ਮਤਲਬ ਕਿ ਮੈਂ ਕਹਿੰਦਾ ਵੀ ਵੀਡੀਓ ਲੰਬੀ ਕਰੀਏ ਹੋਰ।
ਹਾਂ, ਤੈਨੂੰ ਚਾਰ ਪੰਜ ਦੀ ਲੋੜ ਆ, ਤੂੰ ਕਦੋਂ ਮਰਜੀ ਪਸ਼ੂ ਕੱਢ ਲਾ ਆਪਦਾ।
ਅੱਛਾ ਅੱਛਾ, ਵੀ ਚਾਰ ਪੈਸਿਆਂ ਦੀ ਲੋੜ ਆ ਜਦੋਂ।
ਹਾਂ, ਚਾਰ ਪੰਜ ਦੀ ਲੋੜ ਆ ਹੁਣ, ਕਦੋਂ ਮਰਜੀ ਆਪਣਾ ਪਸ਼ੂ ਕੱਢ ਲੈ, ਉਹ ਗਰਜ ਕੱਢ ਦਿੰਦਾ।
ਮੈਂ ਮੈਂ ਤੁਹਾਨੂੰ ਟੈਕਨੀਕਲ ਭਾਸ਼ਾ ਦੇ ਵਿੱਚ ਦੱਸਾਂ ਦੋਸਤੋ ਵੀ ਪਸ਼ੂ ਧਨ ਦੇ ਬਾਰੇ ਪੰਜਾਬ ਨੂੰ ਸਲਾਹਿਆ ਜਾਂਦਾ, ਇਸ ਗੱਲ 'ਚ ਕੋਈ ਦੋ ਰਾਏ ਨਹੀਂ ਗਾ ਨਾ।
ਹੈਂ। ਹਾਂ, ਆਪਾਂ ਆਪਣਾ ਆਪਣੀ ਉਮਰ ਲੰਘ ਗਈ ਬੱਕਰੀਆਂ ਚਾਰਦੇ ਦੀ।
ਆਹ ਹਾਂ, ਪਸ਼ੂ ਧਨ ਦੇ ਵਿੱਚ ਹੁਣ ਤਾਂ ਬੱਕਰੀਆਂ ਦਾ ਖਾਸ ਕਰ ਯੋਗਦਾਨ ਆ। ਉਹ ਤਾਂ ਗੱਲ ਗਏ ਹੁਣ ਹਨਾ ਵੀ ਬੱਕਰੀਆਂ ਤੇ ਵਿਅੰਗ ਜੇ ਟਿੱਪਣੀਆਂ ਆਈਆਂ ਹਨਾ, ਤੇ ਉਹ ਗੱਲਾਂ ਤਾਂ ਗਈਆਂ ਸਾਰੀਆਂ ਹੁਣ ਹਨਾ।
ਹਾਂ, ਆਪ ਮੈਂ ਆਪਾਂ ਨੂੰ ਕ- ਹਾਂ ਹਾਂ
ਤੇ ਹੁਣ ਤਾਂ ਇਹ ਮੰਨ ਲਓ ਵੀ ਇੱਕ ਲਾਹੇਵੰਦ ਧੰਦਾ ਹੈ ਪਹਿਲਾਂ ਤੋਂ ਹਨਾ।
ਹਾਂ, ਆਪਾਂ ਤਾਂ ਰੋਟੀ ਤੋਂ ਬਿਨਾਂ ਹੋਰ ਕੋਈ ਆਪਾਂ ਨੂੰ ਕੋਈ ਬੈਲ ਨਹੀਂ। ਹੋ-
ਹਾਂ, ਇਹ ਗੱਲ ਹੈਗੀ ਆ, ਇਹ ਗੱਲ ਤਾਂ ਜੀ ਸਾਰੀ ਉਮਰ ਤੁਹਾਡੀ ਦੇਖੀ ਆ ਹਨਾ ਤੁਸੀਂ।
ਹਾਂ, ਰੋਟੀ ਤੋਂ ਬਿਨਾਂ ਆਪਾਂ ਨੂੰ ਹੋਰ ਕੋਈ ਬੈਲ ਨਹੀਂ।
ਬਿਲਕੁਲ ਬਿਲਕੁਲ ਤਾਈ ਜੀ, ਬਿਲਕੁਲ ਹਨਾ।
ਹਾਂ, ਜਿਹੜਾ ਮੈਂ ਤੁਰਿਆ ਫਿਰਦਾ ਤਾਂ ਮੈਂ ਸੱਚੀ ਗੱਲ ਦੱਸਾਂ।
ਤੇ ਅੱਜ ਜਿਹੜੀ ਜਾਣਕਾਰੀ ਦਿੱਤੀ ਐਨੀ ਆਹ ਬਸ। ਤੇ ਜੇ ਬਾਕੀ ਤਾਂ ਜੀ ਜਿਹੜਾ ਮਤਲਬ ਕਿ ਇਹ ਅ, ਕਣਕ ਕੱਲੇ ਦਾ ਬਚਾਅ ਰੱਖਣ ਵਾਲਾ ਹੁੰਦਾ, ਡੋਜ਼ ਥੋੜੀ ਰੱਖਣ ਵਾਲੀ ਹੁੰਦੀ ਆ, ਇਹ ਮੇਨ ਗੱਲਾਂ ਆਈਆਂ।
ਹਾਂ ਹਾਂ, ਆਹ ਜਿਹੜਾ ਪਰਸੋਂ ਬੱਕਰੀ ਨੂੰ ਕੱਲ ਮੁੱਕ ਲੱਗ ਗਈ ਸੀਗੀ, ਫਿਰ ਤਾਂ ਗੋਲੀਆਂ ਲਿਆ ਕੇ ਦਿੱਤੀਆਂ।
ਹਾਂ।
ਇੱਕ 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 ਬੱਕਰੀ ਵਾਲਾ ਮੁੰਡਾ ਟੀਕੇ ਲਾ ਕੇ ਗਿਆ, ਫਿਰ ਵੀ।
ਅੱਛਾ, ਮਤਲਬ ਕਿ ਪੂਰੀ ਕੇਅਰ ਰੱਖਣੀ ਪੈਂਦੀ ਆ, ਬੇਗੌਰੀ ਹੋ ਕੇ ਨਹੀਂ ਕੰਮ ਸਰ।
ਹਾਂ, ਫੇਰ ਗਾ ਫੇਰ ਨਹੀਂ ਹੋਈ ਆ ਟੀਕੇ ਕੱਲ। ਹਾਂ।